ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਜੀ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ। ਸੋ ਦੁਪਹਿਰ ਦਾ ਵੱਜ ਚੁੱਕਿਆ ਜੀ 1। ਸਾਰੇ ਬੈਠੇ ਸੀ ਉੱਥੇ ਮੀਟਿੰਗ ਰੂਮ 'ਚ ਸਾਡੇ ਸ਼ਟਰ ਥੱਲੇ ਜੀ। ਬੈਠੇ ਬੈਠੇ ਮੂਡ ਬਣ ਗਿਆ ਜੀ, ਕਹਿੰਦੇ ਕਿਉਂ ਨਾ ਵੀ ਜਾਂਦੀ ਵਾਰ ਦਾ ਗੰਨੇ ਦਾ ਰਸ ਘਲਾੜੀ ਪਰ ਕੱਢ ਕੇ ਵੀ ਪੀਏ। ਸਾਰਿਆਂ ਦੇ ਜੀਭਾਂ ਦੇ ਵਿੱਚ ਜਦੇ ਪਾਣੀ ਆ ਗਿਆ, ਮੂੰਹ ਦੇ ਵਿੱਚ ਪਾਣੀ ਆ ਗਿਆ।
ਮੇਰੇ ਹਿਸਾਬ ਨਾਲ ਸਾਧ ਦੀ ਧੂਣੀ 'ਤੇ ਇਕੱਠ ਜ਼ਿਆਦਾ ਹੋ ਗਿਆ, ਉੱਥੇ ਗੰਨਾ ਹੋਰ ਆਊਗਾ।
ਜੱਗੇ ਨੇ ਜਦੇ ਕਹਿ ਤਾ ਜੀ, ਜੱਗਾ ਜੱਗਾ ਹਾ ਦਾ ਨਾਅਰਾ ਲਾਉਣ ਵਾਲਾ ਸਭ ਤੋਂ ਮੂਹਰੇ, ਪਹਿਲਾਂ ਤਾਂ ਜੱਗੇ ਨੂੰ ਮਿਲੋ ਜੀ ਇੱਧਰ।
ਸਭ ਤੋਂ ਬੜਾ ਹੌਸਲਾ ਮੈਂ ਕਰਿਆ ਵੀ ਮੈਂ ਜੌਂਡੀਅਰ ਮਗਰ ਜਨਰੇਟਰ ਪਾ ਕੇ ਲੈ ਕੇ ਚੱਲਿਆ।
ਹਾਂ, ਜੱਗਾ ਕਹਿੰਦਾ ਵੀ ਮੈਂ ਆਪਣੇ ਟਰੈਕਟਰ ਮਗਰ ਜਨਰੇਟਰ ਲੈ ਕੇ ਆਉਂਗਾ, ਕੋਈ ਮੋਟਰ ਵਾਲੀ ਲਾਈਟ ਹੁਣ ਕਣਕਾਂ ਕਰਕੇ ਜੀ ਦੁਪਹਿਰੇ ਦੁਪਹਿਰੇ ਰਹਿਣੀ ਆ ਬੰਦ ਸਾਰਿਆਂ ਨੂੰ।
ਮੈਂ ਕਿਹਾ ਆਇਆ ਵੀ ਚਾਚੇ ਨੂੰ ਰਸ ਪਿਲਾਵਾ, ਕਿਤੇ ਪੁੰਨ ਖੱਟ ਹੋ ਜਾਊਗਾ ਅੜਦੀ ਥੁੜਦੀ ਨੂੰ।
ਮੈਂ ਚੱਲ ਮੈਨੂੰ ਨਾ ਕਹਿਣ, ਮੈਂ ਤਾਂ ਪੀਣੀ ਨਹੀਂ,
ਮੈਂ ਤੇਰੀ ਹਾਮੀ ਨੂੰ ਆਪ ਹੀ ਭਰੀ ਆ।
ਮੇਰਾ ਤਾਂ ਪਰਨਾ ਵੀ ਖੁੱਲ ਗਿਆ ਯਾਰ।
ਮੈਂ ਇੱਕ ਤੇਰੇ ਕਰਕੇ ਜਵਾਬ ਨਹੀਂ ਦਿੱਤਾ, ਮੈਂ ਨਾ ਚਾਚਾ ਕਹੂਗਾ ਜੌਂਡੀਅਰ ਤੇ ਜਵਾਬ ਦੇ ਦਿੱਤਾ। ਮੈਂ ਨਾ ਬਾਈ ਕੋਈ ਗੱਲ ਨਹੀਂ, ਟਰਾਲਾ ਖੋਲ ਕੇ ਜਨਰੇਟਰ ਪਵਾਇਆ ਤੇਰੇ ਵਾਸਤੇ, ਭਾਂਡੇ ਦੇਖ ਲੈ ਬੇਲ ਪੂਰੀ ਤੇਰੇ ਵਾਸਤੇ ਲਿਆਂਦੀ।
ਇਹਨੇ ਊਂ ਵੀ ਪਾਉਣੀ ਤਾਂ ਜੀ, ਇਹਨੇ ਕਿਸੇ ਨੂੰ ਜਵੀ ਬੀਜਣ ਦੀ ਹਾਮੀ ਨਹੀਂ। ਜਵੀ ਬੀਜਣ ਕਿਆ ਬੀਜਣ ਜਾਣਾ ਤਾਂ ਹੁਣ?
ਉਹ ਤਾਂ ਬਾਅਦ ਦੀਆਂ ਗੱਲਾਂ, ਉਹ ਤਾਂ ਬਾਅਦ ਦੀਆਂ ਗੱਲਾਂ।
ਬਾਜਰਾ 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 ਬੀਜਣ ਜਾਣਾ ਤਾਂ ਇਹਨੇ।
ਚੱਲ ਫਿਰ ਆਪਾਂ ਦੇਖੀਏ ਇਕੱਠ ਕਿੰਨਾ ਕੁ ਹੋ ਗਿਆ ਉੱਥੇ ਸਭਾ ਪਰ।
ਉੱਥੇ ਤਾਂ ਬੱਲੇ, ਉੱਥੇ ਤਾਂ ਮੋਟਰਸਾਈਕਲ 'ਤੇ ਮੋਟਰਸਾਈਕਲ ਚੜਿਆ ਫਿਰਦਾ ਹੁਣ।
ਉੱਥੇ ਪੂਰਾ ਮੇਲਾ ਭਰ ਗਿਆ।
ਹਾਂ,
ਦੇਖਦੇ ਹੁਣ ਆਪਾਂ। ਮੈਂ ਕਹਿੰਦਾ ਆਇਓ ਚੱਲੀਏ ਵੀ ਭਾਈ ਆਜੋ, ਜਿਹਨੇ ਪੀਣਾ ਘਲਾੜੀ ਨੂੰ ਹੱਥ ਲਾਓ, ਆਪਣਾ ਆਪਣਾ ਗੇੜੋ, ਜਨਰੇਟਰ ਬਾਅਦ ਚ ਲੈ ਕੇ ਚੱਲਦੇ ਆ। ਪਹਿਲਾਂ ਜ਼ੋਰ ਦੇਖ ਲਈਏ, ਜ਼ੋਰ ਦੇਖ ਲਈਏ ਪਹਿਲਾਂ।
ਸਾਰੇ ਨੇ ਸੌ ਜਾਣਾ ਜਦੇ। ਚੱਲ ਇੰਨੀ ਬਹੁਤ ਆ, ਜੱਗੇ ਨੇ ਹਾਮੀ ਤਾਂ ਭਰੀ ਵੀ ਮੈਂ ਟਰੈਕਟਰ ਲੈ ਕੇ ਚੱਲਦਾ।
ਹਾਂ ਹਾਂ,
ਆ ਵੀ ਆ ਗਿਆ ਜਦੇ ਪੜਾਉਣੇ। ਪਹਿਲਾਂ ਸਤਿ ਸ੍ਰੀ ਅਕਾਲ ਬੁਲਾਈ, ਪਹਿਲਾਂ ਸਤਿ ਸ੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਬੁਲਾ, ਸਤਿ ਸ਼੍ਰੀ ਅਕਾਲ।
ਸਤਿ ਕਿਆ ਹਾਲ ਆ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਦੇ ਹੱਥ ਜੋੜ ਕੇ, ਜੋੜ ਕੇ ਕਰ ਦੇ ਦੂਏ ਪਾਸੇ ਨੂੰ।
ਉਹ ਫਤਿਹ ਬੁਲਾਈ ਦੀ ਫਤਿਹ।
ਫਤਿਹ ਬੁਲਾ ਦੇ, ਫਤਿਹ ਬੁਲਾ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਅੱਜ ਪੜ੍ਹਨ ਕਾਹਤੇ ਗਿਆ? ਅੱਜ ਪੜ੍ਹਨ ਕਾਹਤੇ ਨਹੀਂ ਗਿਆ?
ਛੁੱਟੀ ਦਾ।
ਲਓ ਜੀ, ਅੱਜ ਭਾਈ ਨਾਭਾ ਸਿੰਘ ਦਾ ਅੱਜ ਕੁਛ ਹੈਗਾ ਯਾਰ।
ਛੁੱਟੀਆਂ ਵੱਜ ਪਿਆ, 8 ਛੁੱਟੀਆਂ, ਜੈਯੰਤੀ, ਪਤਾ ਨਹੀਂ ਕਿਆ ਕਿਆ, ਖਾਸਾ ਕੁਝ ਇਕੱਠਾ ਹੀ ਆ।
ਅੱਠ ਛੁੱਟੀਆਂ ਹੋ ਗਈਆਂ ਇਕੱਠੀਆਂ ਹੀ।
7-8 ਛੁੱਟੀਆਂ। ਹਾਂ, ਬਾਰ ਐਤਵਾਰ ਆ ਗਿਆ, ਅੱਜ ਛੁੱਟੀ ਹੈ, ਸ਼ੁੱਕਰਵਾਰ ਦੀ ਛੁੱਟੀ ਹੈ, ਫੇਰ ਕੋਈ ਹੈਗਾ ਏ ਸੋਮਵਾਰ ਨੂੰ ਜਾ ਕੇ ਮੰਗਲਵਾਰ ਨੂੰ ਸਕੂਲ ਲੱਗਣਾ।
ਹਾਂ ਹਾਂ ਹਾਂ, ਤੇ ਤਨਖਾਹ ਪੂਰੀ ਲੈਣੀ, ਫੀਸ ਪੂਰੀ ਲੈਣੀ ਆ।
ਤਨਖਾਹ ਉਹ ਪਹਿਲਾਂ ਲੈ ਲਈ ਗੱਡੀ ਵਾਲੇ ਨੇ ਵੀ, ਫੀਸ ਵੀ, ਗੱਡੀ ਵਾਲਾ ਵੀ।
ਪਹਿਲਾਂ ਲੈ ਲਈ ਐਡਵਾਂਸ 6 ਮਹੀਨੇ ਦੀ।
ਗੱਡੀ ਖੜੀ ਹੋ ਚੱਲਦੀ ਹੈ ਕਹਿੰਦਾ ਸਾਡੇ ਚੱਕਿਆਂ ਤੇ, ਛੁੱਟੀ ਵਾਲੇ ਦਿਨ ਚੱਕਿਆਂ ਤੇ ਚੱਲਦੀ ਆ।
ਨਾ ਉਹ ਕਹਿੰਦੇ ਅਸੀਂ ਡਰਾਈਵਰਾਂ ਨੂੰ ਵੀ ਤਨਖਾਹ ਦਿੰਦੇ ਆ ਭਾਈ।
ਸਾਲ ਚ 9 7.5 8 ਮਹੀਨੇ ਸਕੂਲ ਲੱਗਦਾ ਸਾਲ ਚ।
4 ਮਹੀਨੇ ਛੁੱਟੀਆਂ ਲੰਘ ਜਾਂਦੀਆਂ।
ਹਾਂ, ਵਿੱਚ ਐਤਵਾਰ, ਵਿੱਚ ਜੂਨ ਦੀਆਂ, ਵਿੱਚ ਉਹ।
ਹਾਂ, ਚਲੋ ਹੁਣ ਘਲਾੜੀ ਪਰੇ ਮਿਲਦੇ ਜੀ ਤੁਹਾਨੂੰ ਚੱਲ ਕੇ। ਹੌਲੀ ਹੌਲੀ ਅਸੀਂ ਉੱਧਰ ਨੂੰ ਵੱਧਦੇ ਜਾਂਦੇ ਆ, ਦੇਖਦੇ ਆ ਜਾ ਕੇ। ਭਰੀ ਤਾਂ ਅਸੀਂ ਕਾਲੇ ਦੀ ਚੋਰੀ ਕਰ ਲਿਆ ਜੀ ਗੰਨੇ ਦੀ, ਸ਼ਰੇਆਮ ਕਹਿੰਦੇ ਅਸੀਂ। ਕਾਲੇ ਨੇ ਵੀ ਦੇਖ ਲਿਆ ਸਾਨੂੰ।
ਨਾਲੇ ਸਾਨੂੰ ਬੀਜ ਪੁੱਛਦਾ, ਕਹਿੰਦਾ ਕਿਹੜਾ ਤੁਹਾਨੂੰ ਲੱਗਦਾ? ਮੈਂ ਕਹਿੰਦਾ ਘਲਾੜੀ ਵਜਾ ਕੇ ਦੱਸੋਗੇ ਹੁਣ ਕਿਹੜਾ ਬੀਜ ਆ।
ਉਹਦਾ ਘਲਾੜੀ ਬਾਰੇ ਪਤਾ ਲੱਗੂਗਾ ਜਾ ਕੇ ਵੀ ਕਿਹੜਾ ਕਿਹੜਾ ਨਹੀਂ।
ਚੱਲ ਕਹਿੰਦੇ ਕੰਮ ਨਹੀਂ ਘਣਾ ਮਸੀਂ, ਸਾਡਾ ਤਾਂ ਉਹ ਕੰਮ ਆ। ਵਿਹਲੇ ਬੈਠੇ ਬੈਠੇ ਇੱਧਰ ਨੂੰ ਲੱਗ ਗਏ।
ਨਾਲੇ ਇੱਕਾ ਪਤਾ ਲੱਗ ਜਾਂਦਾ ਕਿੰਨਾ ਇਕੱਠ ਹੋ ਗਿਆ, ਲੈ ਕੇ ਰਾਤ ਗਏ ਨੇ। ਜੇ ਕੋਈ ਹੋਰ ਕਰਨਾ ਹੋਵੇ ਅੱਧਾ ਮਿੰਟ ਕਿੰਨਾ ਹੋ ਜਾਵੇ।
ਕਿੰਨੇ ਕੁ ਜਣੇ ਚੱਲ ਗਏ ਉੱਧਰ ਨੂੰ?
ਦੇਖਦੇ ਆ ਹੁਣ ਜਾ ਕੇ ਪਤਾ ਲੱਗੂ। ਇਕੱਠ ਸੋਹਣਾ ਗਿਆ, ਮੋਟਰਸਾਈਕਲ ਮੋਟਰਸਾਈਕਲ ਗਿਆ ਇਹਨੂੰ।
ਉਹ ਕੋਈ ਹੋਰ ਕੰਮ ਗਏ ਹੋਣੇ ਬੰਦੇ।
ਨਹੀਂ, ਬੰਦੇ ਬਈ ਆ ਨਿਕਲ ਲਿਆ ਹੁਣ ਦੇਖੀ ਡੂੰਬਣੇ ਬਣਾ ਹੁਣ ਜਨਰੇਟਰ ਆਉਣਾ।
ਹਾਂ।
ਜਾਂ ਜਨਰੇਟਰ ਆਉਣਾ, ਡੂੰਬਣੇ ਬਣਾ ਨਿਕਲਣਾ ਸਾਰਿਆਂ ਦੇ।
ਸ਼ਾਫਟ ਕਹਿੰਦੀ, ਸ਼ਾਫਟ ਘਰੇ ਰਹਿ ਗਈ। ਆਇਓ ਕਹਿਣਾ ਉੱਥੇ ਦਿਲੇ ਘਟਾਉਣਾ, ਹੋਰ ਕਿਆ ਕਰਨਾ।
ਪੈ ਗਿਆ ਧਾਰ ਕੇ ਲਾ।
ਪਾਪਾ।
ਹਾਂ।
ਕਿਆ ਹੋ ਗਿਆ?
14 ਜੂਨ ਨੂੰ ਮੇਰੇ ਭਾਈ ਦਾ ਬਰਥਡੇ।
ਕਿਆ ਕਹਿਣਾ?
14 ਜੂਨ ਨੂੰ ਮੇਰੇ ਭਾਈ ਦਾ ਬਰਥਡੇ।
40 ਜੂਨ ਨੂੰ ਮੇਰੇ ਭਾਈ ਦਾ ਬਰਥਡੇ। ਤੇਰਾ ਭਾਈ ਕਿੱਥੇ?
ਕੌਣ ਆ?
ਕਿ ਫਰੈਂਡ ਕਾ?
ਪਤਾ ਨਹੀਂ।
ਚੱਲ।
ਹਵਾ ਹੀ ਬਹੁਤ ਤੇਜ਼ ਅੱਜ, ਭੰਨਦੀ ਆ ਹਵਾ ਅੱਜ।
ਹਵਾ ਭੰਨਦੀ
ਇਹ ਖੁੱਲੂਗਾ ਜਾਂ ਸੌਂਗੇ ਹੀ ਬੰਦੇ ਜਾਂ ਖੁੱਲੂਗੇ।
ਸਿੱਧਾ ਹੀ ਲੈ ਜਾਵਾਂ ਅੰਦਰ?
ਨਹੀਂ, ਲੈ ਜਾ, ਬਥੇਰੀ ਦਾ ਆਇਆ ਤਾਂ ਹੈ ਨਹੀਂ ਜੋੜ, ਚੱਲ ਦੇਖਦੇ ਆ।
ਉਹ ਆ ਵੀ ਆਓ, ਇੱਧਰ ਨੂੰ ਆ ਜਾਓ ਫਟਾਫਟ।
ਬਸ ਬਸ।
ਉਹ ਬਥੇਰੀ ਲੰਬੀ ਤਾਰ ਆ। ਸਾਥ ਦੀ ਧੂਣੀ ਪਰ ਇਕੱਠ ਤਾਂ ਸੋਹਣਾ ਹੋਇਆ ਬਾਈ ਜੀ ਇੱਧਰ। ਬੰਦੇ 'ਤੇ ਬੰਦੇ ਜਿਹੜੇ ਫਿਰਦੇ ਆ ਉਰੇ ਤਾਂ। ਮੋਟਰ ਦਾ ਮਾਲਕ ਉਰੇ ਹੈ ਨਹੀਂ ਜੀ।
ਹਰਜੀਤ ਪੂਰੀ ਨੂੰ ਫੋਨ ਲਾਓ।
ਅਸੀਂ ਸਿਖਰ ਦੁਪਹਿਰੇ ਚ ਉਰੇ ਪੰਗਾ ਲੈ ਲਿਆ।
ਪੂਰੀ ਨੂੰ ਫੋਨ ਲਾਈ।
ਪੂਰੀ ਨੂੰ ਫੋਨ ਲਾਉਣਾ ਪੈਣਾ ਹੁਣ।
ਦੀ ਮਾਰ ਕੇ ਕਲਾੜੀ ਤੋਂ ਪਹਿਲਾਂ ਮੈਂ ਸ਼ਾਫਟ ਪਾ ਲਵਾਂ। ਚਾਚੇ ਲੇਬਰ ਥੱਲੇ ਰੱਖੀ।
ਇੱਕ ਮਿੰਟ, ਪਿੱਛੇ ਰਹੀ, ਖੜ ਜਾ। ਸਾਈਡ ਪਰ ਆ ਤੂੰ, ਡਰ ਵੀ ਤੇਰੇ ਤੇ ਲੱਗਦਾ ਮੈਨੂੰ।
ਚੱਲ ਚੱਲ।
ਵਾਹਿਗੁਰੂ ਸਤਿਨਾਮ।
ਜਿੰਨੇ ਬੰਦੇ ਇਕੱਠੇ ਹੋਏ, ਮੈਂ ਕਹਿੰਦਾ ਬੱਤੇ ਕੱਢ ਲਈ ਇੱਕ।
ਭਰੀ ਭਰੀ ਜੇ ਸਾਰੇ ਲਿਆਉਂਦੇ ਫਿਰ ਤਾਂ ਹੋ ਜਾਣਾ ਤਾਂ ਵੀ ਉੱਧਰ ਤੋਂ ਚੱਕ ਲਿਆਉਂਦੀ ਭਰੀ, ਇੱਧਰ ਤੋਂ ਚੱਕ ਲਿਆਉਂਦੀ ਫਿਰ। ਚੱਲ ਕਾ ਤਾਰਾਂ ਖੋਲ।
ਗੁੜ ਪੂਰਾ ਨਹੀਂ ਪੈਣਾ, ਉਹਨੇ ਚੱਕ ਚੱਟ ਦੇਣਾ।
ਬੰਦੇ ਤਾਂ ਸੁੱਤੇ ਪਏ ਠਾਲ ਲੈਂਦੇ, ਉਹਦੇ ਕੋਲ ਕੱਖਾਂ ਕਦੇ ਦੇ ਚੜ ਚੜ ਕੇ ਆ ਕਿੰਨੇ ਆ?
ਬਾਈ।
ਆਹ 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 ਆ ਬੋਰਡ ਦੱਸਦਾ।
ਉਹ ਪਤਾ ਹੈ ਸਕੂਲ ਵਾਲਾ ਤਾਂ ਹੋਰ ਆ, ਜਿਹੜਾ ਹੋਰ ਸਕੂਲ ਚ ਪੜ੍ਹੇ ਵੇ, ਜਿਹੜਾ ਚ ਤੂੰ ਪੜ੍ਹਦਾ ਉਹ ਹੋਰ ਆ।
ਅਸੀਂ ਪੜ੍ਹੇ ਹੋਏ ਆ, ਡੈਸਕਾਂ ਪਰ ਏਸੀ ਲੱਗੇ ਹੋਏ ਆ।
ਹਾਂ।
ਅਸੀਂ ਇੱਕ ਬਾਬੇ ਨੇ ਉਹ ਰੱਖਿਆ ਹੋਇਆ ਰੇਤੇ ਦੀ ਢੇਰੀ ਜੀ। ਚਾਰ ਕਲਾਸਾਂ ਰੇਤੇ ਦੀ ਢੇਰੀ ਬਾਰੇ ਪੜ੍ਹਦੀਆਂ, ਨਾ ਉਹਨੇ ਰੇਤਾ ਚੱਕਿਆ ਨਾ ਅਸੀਂ।
ਸਾਰੀ ਪੂਰੀ ਨੂੰ ਫੋਨ ਲਾ ਕੇ ਤਾਰਾਂ ਕਿੱਥੇ ਲੱਗਣੀਆਂ?
ਤਾਰਾਂ ਦੇਖ।
ਉਰੇ ਨਹੀਂ ਹੈਗੀ, ਅੰਦਰ ਜੋੜ ਆ।
ਦੇਖ ਤਾਂ ਲੈ।
ਅੰਦਰ ਇਕੱਠੀਆਂ ਕਰੀਆਂ ਵੀ ਹੋਣੀਆਂ, ਅੰਦਰ ਆ ਉਹ।
ਇੱਥੇ ਲਾਉਂਦੇ ਹੁੰਦੇ ਆ ਉਹ।
ਉਹ ਅੰਦਰ ਆ ਯਾਰ।
ਉਹ ਅੰਦਰ ਤਾਰਾਂ ਅੰਦਰ ਆ, ਅੰਡਰਗਰਾਉਂਡ ਲੈ ਕੇ ਗਏ ਵੇ ਤਾਰਾਂ।
ਤੇ ਆਉਂਦੀ ਤਾਰ, ਪਟਾ ਵੀ ਅੰਦਰ ਹੈ ਇਹਦਾ।
ਤੇ ਪੁੱਛ ਪੂਰੀ ਨੂੰ।
ਓਹੋ, ਤੁਸੀਂ ਸਾਰਾ ਕੁਝ ਕਰ ਲਿਆ, ਅਜੇ ਹੁਣ ਭੂਰੀ ਨੂੰ ਫੋਨ ਕਰਦੇ ਤੁਸੀਂ। ਮੈਨੂੰ ਤਾਂ ਐਂ ਤਾਂ ਵੀ ਜੁਗਾੜ ਉਰੇ ਹੈਗਾ ਸਾਰਾ ਕੁਝ।
ਆ ਚਾਬੀ ਕਾਹਦੀ ਹੈ? ਆ ਰੋੜੇ ਥੱਲੇ ਚਾਬੀ ਦੀ ਮਤਲਬ ਹੁੰਦਾ।
ਲੱਭੀ ਜਾਓ ਇਕੜੀ। ਪੂਰੀ ਨੇ ਚੱਕਿਆ ਨਹੀਂ ਫੋਨ?
ਪੂਰੀ ਨੂੰ ਫੋਨ ਕਰਿਆ ਵਾ।
ਉਹ ਪੂਰੀ ਨੂੰ ਫੋਨ ਮਿਲਾਇਆ ਵਾ, ਦੇਖੀ।
ਆਵੇ ਜੀ, ਡੈਲ ਕੇ ਗਿਆ ਨੰਬਰ, ਕਹਿੰਦੀ ਮੌਜੂਦ ਨਹੀਂ ਹੈ।
ਮੌਜੂਦ ਨਹੀਂ, ਦੇਖੀ। ਐਨੀ ਮਿਹਨਤ ਕਰੀ ਹੋਈ ਕਿਤੇ ਉਹੀ ਨਾ ਹੋ ਜਾਵੇ।
ਅਸੀਂ ਤਾਂ ਮੌਜੂਦ ਆ ਫਿਰ ਜੀ, ਉਹ ਨਹੀਂ ਮੌਜੂਦ।
ਕਹ ਜਿਹੜਾ ਜਿੰਨਾ ਜਿੰਨਾ ਪੀਣਾ ਆਪਣਾ ਆਪਣਾ ਫਿਰ ਘੁਮਾਈ ਜਾਓ ਭਾਈ।
ਤੇ ਬਹੁਤ ਰੈਲੀ ਚੱਲਦੀ ਆ। ਵੜਤਾ।
ਵੜਤਾ ਹੋਰ ਤੇ ਬੂਟੇ ਖੜੇ ਤੇ ਇੱਥੇ।
ਵੜਤਾ ਨਹੀਂ ਯਾਰ।
ਮੋਟਰ ਦੀ ਚਾਬੀ ਕਿੱਥੇ ਆ?
ਉਹ ਮਿਲਾ ਵੀ ਲਿਆ ਉਧਰ ਜਿਹਨੇ ਪੁੱਛਣਾ ਦਾ।
ਉਹ ਲਾਇਆ ਪਿਆ, ਉਹ ਤਾਂ ਹੀ ਨਹੀਂ ਮਿਲਦਾ।
ਸਾਹ ਦੀ ਧੂਣੀ ਪਰ ਇਕੱਠ ਹੋਰ ਹੋ ਜਾਣਾ ਹੁਣ। ਜਾ ਯਾਰ, ਟਰੈਕਟਰ ਵੀ ਲਿਆਉਂਦਾ ਇਹਨਾਂ ਨੇ, ਚਾਬੀਆਂ ਚੂਬੀਆਂ ਪਹਿਲਾਂ ਪਤਾ ਹੀ ਨਹੀਂ ਕਰੀਆਂ ਹੈਗੀਆਂ।
ਹੈਗੀ ਹੈਗੀ, ਮਿਲ ਗਈ ਆ।
ਹੈਗੀ।
ਮਿਲ ਗਈ, ਮਿਲ ਗਈ, ਮਿਲ ਗਈ ਆ।
ਤਾਰਾਂ ਕਿੱਥੇ ਲੱਗਣੀਆਂ ਘਰਾੜੀ ਦੇ ਅੰਦਰ ਜਨਰੇਟਰ ਦੀਆਂ?
ਕਿ ਚੱਲ ਤੂੰ ਨਾ ਆਈ, ਕੋਈ ਨਹੀਂ ਸੱਜਣਾ, ਤੂੰ ਨਾ ਆਈ ਚੱਲ।
ਉਹ ਵੀ ਜਾਂਦੇ ਤੇ ਯਾਰ, ਮਲਕੀ ਸੀ ਰਸਵੀਰ ਵੀ ਆਉਂਦੇ ਤੇ ਲੰਘ ਕੇ ਗਾਹਾਂ। ਉਹ ਗੰਨਾ ਦੇਖਣ ਚੱਲ ਗਏ ਹੁਣ, ਇੱਧਰ ਨੂੰ ਆਏ ਉਹ।
ਅਸੀਂ ਨਹੀਂ।
ਇਸ ਹਿਸਾਬ ਨਾਲ ਤਾਂ ਭਰੀ ਮੈਨੂੰ ਇੱਕ ਹੋਰ ਲਿਆਉਣੀ ਲੱਗਦੀ ਪੈਣੀ ਆ।
ਨਹੀਂ ਨਹੀਂ, ਬਹੁਤ ਆ ਪਰ ਰਾਸ ਕਿਹੜਾ ਇਹਨਾਂ ਚ?
ਹਾਂ ਸਰਜੂ। ਹਾਂ, ਕਾਲਾ ਕਾਲਾ ਟੇਢਾ ਟੇਢਾ ਜਿਹਾ ਦਿਖਦਾ ਸੀ, ਭਰੀ ਚੱਕ ਕੇ ਨਿਕਲਿਆ ਸੀ ਉੱਥੇ ਤੇ।
ਅੱਛਾ।
ਉਹ ਤਾਂ ਕਾਲੇ ਨੇ ਹਲ ਪਾਉਣੇ ਤੇ ਇਹਦੇ ਜੱਗੇ ਵਾਲੇ, ਤਾਂ ਨਹੀਂ ਬੋਲਿਆ ਉਹ।
ਬਸ।
ਬਸ ਹੋ ਗਈ ਸਾਫ।
ਇਹੀ ਤਾਂ ਅਸਲੀ ਪ੍ਰੋਟੀਨ ਤਾਂ ਧੋਤਾ।
ਹਾਂ,
ਨਾ ਨਾ, ਧੋਣੀ ਜ਼ਰੂਰੀ ਆ।
ਹੁਣ ਦੇ ਲੱਗੇ ਕਿਹੜਾ ਘੁੰਮਦੀ ਜਾਂ ਗੰਨਾ ਫਸਣਾ ਵਿੱਚ, ਫਿਰ ਹਨੇਰੀ ਲਿਆਉਣੀ ਇਹਨੇ। ਉਹ ਕਾਹਨੂੰ ਤਾਂ ਕਰਦਾ ਜੇ ਉਹੀ ਡਰਾਈ ਜਾਂਦਾ ਜਵਾਕਾਂ ਨੂੰ।
ਕਾਹਨੂੰ ਡਰਾਈ ਜਾਂਦਾ? ਮੈਂ ਕਿਹਾ ਲੈ ਨਿੰਬੂ ਦੇਖੋ ਨਾ, ਇਹ ਗੱਲ ਅੱਖਾਂ ਮੀਚੇ ਵਿੱਚ ਮੈਂ ਕਿਉਂ ਲੈਣਾ ਤੈਨੂੰ? ਜੱਗੇ ਕਿਹਾ ਹੈ, ਨਿਆਣੇ ਦੀ ਨੀਂਦ ਖਰਾਬ ਕਰਤੀ ਤੁਸੀਂ।
ਉਹਦਾ ਪਹਿਲੇ ਹੀ ਉੱਠਿਆ ਪਤਾ ਉਹਨੂੰ ਕਿੱਥੇ ਠਾਲਿਆ।
ਹਾਂ।
ਉਹਦਾ ਟਰੈਕਟਰ ਦੀ ਆਵਾਜ਼ ਸੁਣਦੇ ਸਾਰ ਜਵਾਕ ਪਹਿਲਾਂ ਉੱਠਦੇ ਆ।
ਅੱਛਾ।
ਜਾਂ ਟਰੈਕਟਰ ਦੀ ਸਲਫ ਵੱਜੀ ਅੱਗ ਟਾਨੂੰ ਬੜੀ। ਔਰ ਨਿੰਬੂ ਪਤਾ ਕਿੱਥੇ ਤੇ ਆਏ ਆ, ਇਹ ਨਹੀਂ ਦੱਸਣਾ।
ਰਹਿਣ ਦੇ, ਬਹੁਤ ਦੂਰ ਤੇ ਆਏ ਹੋਏ ਆ।
ਹਾਂ, ਨਿੰਬੂ ਕਾ ਸੌਖੇ ਜੇ ਮਿਲਦੇ ਆ ਹੁਣ।
ਨਹੀਂ ਹਟ ਜਾ, ਪਾਣੀ 'ਚ ਫੇਰ ਲੱਗ ਗਿਆ।
ਉਹ ਤਾਂ ਇਹਦਾ ਸਰਪੰਚ ਗਿਆ ਮੈਂ ਖਬਰ ਬੱਚਿਆਂ ਦੇ ਆਉਣੀ ਆ।
ਦਲਵੀਰ ਪਟਾ ਚੜਾ। ਉਹ ਦਲਵੀਰ
ਪਾਣੀ ਤੇਰੇ ਕੋਲ ਲਟਕਦਾ ਯਾਰ, ਉੱਤੇ ਐਡਾ ਪਟਾ ਲਟਕਦਾ।
ਹਾਂ, ਆ ਦੇਖ
ਕਿੱਥੇ ਲੜਕਦਾ?
ਆ ਥੋੜਾ ਘੱਟ ਖਾ ਲਿਆ ਕਰੋ, ਸੱਚ ਨਹੀਂ ਤੁਹਾਨੂੰ ਕੋਈ ਦਿਖਦਾ ਨਹੀਂ। ਅਸੀਂ ਅੰਦਰ ਸਾਰੇ ਬੋਲਦੇ ਪਟਾ ਹੋਵੇ ਆ।
ਤੇ ਖਾਦਾ ਵਾ ਕਿਹਨੇ ਆ?
ਤੈ
ਅਸੀਂ ਤਾਰਾਂ ਲੱਭ ਕੇ ਲਿਆਏ। ਆਸਰ ਲਾ ਦੇ।
ਫੜ ਜਾ।
ਦੂਈ ਸਾਈਡ ਨੂੰ, ਦੂਈ ਸਾਈਡ ਨੂੰ, ਦੂਈ ਸਾਈਡ ਨੂੰ।
ਇੱਧਰ ਨੂੰ ਗਿਆ।
ਉਹ ਯਾਰ ਉਹਨੇ ਕਿਉਂ ਗੇੜਾ ਸਿੱਧਾ ਆਉਣਾ ਤਾਂ ਪੱਟੇ ਨੇ ਫਸਣਾ ਉਹਦੇ ਚ। ਦੇਖ ਦੇ ਫੇਰ ਘੁਮਾ ਤੂੰ ਵੀ ਘੁਮਾ ਦੂਈ ਸਾਈਡ। ਹਾਂ,
ਹੋਰ ਕਰ ਲੈ।
ਉਹਨੇ ਦਾ ਗੇੜਾ ਦੇਣਾ, ਉਹ ਪੱਟੇ ਨੇ ਵਿੱਚ ਕੜਕ
ਯਾਰ ਇਹਦਾ ਬਰਿੰਦਰ ਨੇ ਇਕੱਲੇ ਨਹੀਂ ਕੱਢ ਦੇਣੀ ਤੇਨੀ ਹੱਥਾਂ ਨਾਲ ਯਾਰ, ਉਵੇਂ ਐਡੀ ਖਿੱਚ ਕਰੀ।
ਉਧਰ ਤੇ ਉਤਰ ਜਾਣਾ।
ਨਹੀਂ, ਉਹ ਖੜ ਜਾ, ਖੜਤਾ ਜਾ।
ਹੁਣ ਕਿੱਥੇ ਖੜ ਜਾ?
ਵੱਜਦਾ ਬਹੁਤ ਬੁਰਾ ਏ।
ਹਾਂ
ਆਏ ਨਹੀਂ, ਆਏ ਸਿੱਧੀ ਆਏ।
ਓਏ ਏ, ਇੱਥੇ ਬਹਿ ਜਾ।
ਬਾ ਫਿਰ ਆਇਆ ਚੱਲਣਾ ਨੇ।
ਚੱਲ ਮੰਜੇ ਪਰ,
ਤਾਰਾਂ ਲਾ ਜੱਗੇ ਤੂੰ।
ਚੱਲ ਮੰਜੇ ਪਰ।
ਆ ਲੈ ਫੜੀ ਉਹ ਦਲਵੀਰ, ਆ ਪੁਦੀਨਾ ਫੜ, ਇਹ ਵਿੱਚ ਨੂੰ ਕੱਢਣਾ ਵੀ ਆਪਾਂ ਨੇ ਇਹ।
ਲਾਤੀ ਦਾ
ਮਾਰ
ਲਾਤੀ ਜੀ।
ਲਸਣ ਲਸਣ ਵੀ ਪਾ ਦੀ ਵਿੱਚ।
ਹੈ ਪੁਦੀਨਾ ਹੀ ਆ।
ਨਿੰਬੂ ਨਾਂਬੂ ਲਾਉਣੇ ਵਾਲਾ, ਪੁਦੀਨੇ ਪਦੂਨਾ ਲਾਉਣੇ ਵਾਲਾ ਜੋ।
ਆ ਗਏ, ਲੈ ਫੜੀ। ਆ ਸਰਬਜੀਤ ਬਹਿ ਗਿਆ ਉੱਥੇ ਉਹਨੇ।
ਆਇਆ ਭਾਈ, ਬੈਠ ਕੇ ਥੋੜੀ ਗੱਲ।
ਇਹਦਾ ਸਟਾਰਟਰ ਨਾਲ ਬਟਨ ਦੱਬ ਹੋਣਾ ਕਿਆ ਹੋਣਾ। ਉਹ ਆ ਰੱਖ, ਉਹ ਆ ਲੈ ਫੜ। ਉਹ ਪਹਿਲਾਂ ਪਾਣੀ, ਉਹ ਪਾਣੀ ਰੁਕਿਆ ਖੜਾ ਉਰੇ। ਆ ਦੇ, ਆ ਗਿਆ, ਆ ਗਿਆ ਰਸ, ਉਹ ਆ ਗਿਆ।
ਕਿੱਥੇ ਖੜਾ?
ਓ ਰਾਮ ਆ ਗਿਆ।
ਆ ਫੜੀ ਬਾਈ।
ਓ ਇਹਨੂੰ ਵੀ ਲਾਓ, ਗਾਣਾ ਜਾਊਗਾ ਸਾਰੀ ਗਾਣਾ ਲਾਊਗਾ, ਇਹਨੂੰ ਵੀ ਲਾਓ। ਲੱਗ ਜੀ ਆਊ।
ਕਲਾੜੀ ਥੱਲੇ ਤੇ ਡਾਂਸ ਕਿੱਕਣਾ ਕਰਦੀ ਆ। ਉਹ ਜਾ ਹੁਣ ਤੇ ਬੱਚਾ ਰਸ ਪੀਣਾ ਕਿ ਬਿਮਾਰੀ ਵਾਲਾ ਗੰਨਾ ਦੇਖਣਾ?
ਖਾਣਾ ਛੁੱਟੀ ਆ ਇਹ।
ਪਤਾ ਨਹੀਂ ਕਿਆ ਇਹ।
ਉਹ ਗਾਲੀ ਲੱਗ ਰਿਹਾ
ਸਰਬਜੀਤ ਦਾ
ਓਹੋ।
ਉਹ ਰੁਕ ਜਾ, ਉਹ ਰੁਕ ਜਾ, ਭਰ ਗਈ।
ਰਸਤਾ ਥੋੜਾ ਨਿਕਲਦਾ
ਰਸਤਾ ਸੋਹਣਾ ਨਿਕਲਦਾ।
ਕਿਤੇ ਪੱਤੇ ਨਾ ਆ ਜਾਵੇ। ਭਰ ਗਈ। ਉਹ ਖੜ ਜਾ ਗਿੱਲੇ। ਉਹ ਰੱਖ ਲੋ ਫੇਰ ਇਹਨੂੰ ਭਰੀ ਬੰਨ ਕੇ ਰੱਖ ਲੋ ਕਿਤੇ ਸ਼ਾਬਾਸ਼।
ਆਇਓ ਪੀਣੇ ਵਾਲੇ ਨੂੰ।
ਚੱਕ ਇਹਨੂੰ। ਓਏ ਭਰੀ ਬੰਨ ਕੇ ਸ਼ਾਬਾਸ਼ ਰੱਖ ਲੋ। ਲੈ ਉਰੇ ਕਿੱਥੇ ਬਚਣੀ ਆ?
ਠੀਕ ਆ ਜੀ,
ਹਲ ਪਕੜ ਪੀਣੇ ਆਊ। ਉਹ ਰੋਣੀ ਦਮ ਲੈ ਲੋ, ਦਮ ਲੈ ਲੋ, ਉਹ ਦਮ ਲੈ ਲੋ। ਉਹ ਬਸ ਦਮ ਲੈ ਲੈ।
ਬਸ ਬਾਈ ਬਸ,
ਉਹ ਬਸ ਕਰ ਸਾਰੀ ਨਾ ਬੰਦ ਕਰੀ।
ਉਹ ਬੰਦ ਕਰੀ।
ਆਪਣਾ ਬੰਦ ਕਰੀ।
ਉਹ ਸਟਾਰਟਰ ਕੱਟ ਦੇ, ਉਹ ਸਟਾਰਟਰ ਕੱਟ ਦੇ।
ਉਹ ਬਾਅਦ ਚ ਕੋਣ ਹੋਣਾ ਯਾਰ ਇਹ। ਬੰਦ ਕਰ ਦੇ। ਚੱਲ ਦਮ ਲੈ ਲੋ ਦਮ। ਕਾਲਾ ਲੂਣ ਦਾ ਲਿਆ ਹੀ ਨਹੀਂ ਯਾਰ।
ਓਹੋ ਓਹੋ,
ਉਹ ਵੀ ਫਿਰ ਭੂਬੜੇ ਜੇ ਮਾਰੀ ਜਾਣੇ ਕਾਲਾ ਨੂੰ ਖਾ ਕੇ ਰਹਿਣ ਦੇ।
ਮੈਂ ਕਿਹਾ ਨਾ ਭੁੱਗੇ ਨੂੰ ਮੈਂ ਇਹਦਾ ਮਾਰ ਸਕਦੇ ਰੋੜਾ ਵੱਖੀ ਮਾ।
ਭੈਣ ਚੋ ਕਾਲਾ ਨੂਣ ਭੁੱਲ ਗਏ।
ਉਹ ਜੱਗੇ ਆ ਗੰਨਾ ਘਰ ਨੂੰ ਲੈ ਜੀ, ਕੱਲ ਕੋਲ ਲੱਗ ਜੂਗਾ ਦਵਾਈ ਦਾ।
ਲੈ ਪੜ ਕੇ ਭੱਜ ਗਿਆ। ਚਿੱਟਾ ਆਹੋ।
ਪੰਨ ਕੇ
ਪਰ ਕਿੱਥੇ ਉਹਦਾ
ਚਿੱਟਾ ਨੂਣ ਚਿੱਟਾ ਹੋਣਾ ਅੰਦਰ, ਕਾਲੇ ਜੱਗੇ ਜੱਗਾ ਜਗ੍ਹਾ ਮਾਰ ਲੋ।
ਆ ਇੱਥੇ ਦੇਖ ਲੈ ਓਏ, ਬੋਲਡ ਵਾਲੀ ਖੁੱਲੀ ਪਿਆ ਆਪਣਾ ਵੀ।
ਹਾਂ ਧੋ ਕੇ ਉਹਨੂੰ ਪੀਸ ਕੇ ਪਾ ਲਓ।
ਮੈਂ ਕਿਹਾ ਦਲਵੀਰ ਨਾਲੇ ਸਾਲੇ ਨੂੰ ਮੈਂ।
ਚੱਕ ਲਿਆ ਗਲਾਸ ਗਲੂਸ ਹੁਣ ਅੰਦਰ ਤੇ।
ਆ ਪਿਆ ਬਾਈ ਟਰੈਕਟਰ ਪਰ ਗਲਾਸ ਪਿਆ ਉਹਦੇ ਸਾਹਮਣੇ।
ਇੱਕੋ ਅਗਲਾ ਦਾ।
ਨਾ ਨਾ, ਹੈਗੇ ਦੋ ਤਿੰਨ।
ਆ ਜਾਓ, ਆ ਜਾਓ, ਮਾਸੜ ਉਹਦੇ ਖੜ, ਵੀਰ ਦੇ ਗਲਾਸ ਲੈਣਾ ਸਾਰੇ।
ਡੱਬਾ ਡੱਬਾ ਆਉਣਾ ਬੋਲੇ, ਡੱਬਾ ਚੱਕ ਲਿਆ ਹੱਥ ਦੇ।
ਇਹਦੇ ਕੋਲ ਆ, ਦਲਵੀਰ ਕੋਲ ਆ।
ਗਿਰ ਗਿਆ ਸਾਲਾ, ਵਿੱਚੇ ਲੰਘ ਗਿਆ ਸਾਲਾ।
ਲੋ ਜੀ, ਤਾਂ ਕਿਤੇ ਨਹੀਂ, ਠੰਡਾ ਹੀ ਐ, ਇੰਨਾ ਵੀ ਨਹੀਂ ਗਰਮ। ਤੁਸੀਂ ਤਾਂ ਕਹਿੰਦੇ ਵੀ ਹੁਣ ਉੱਥੇ ਤੁਹਾਨੂੰ ਬੇਲਾ ਚੌਂਕ ਰੇਹੜੀ ਵਾਲਾ ਹੀ ਚਾਹੀਦਾ।
ਗੰਨੇ ਤੇ ਰਿੱਝਦੇ ਪਏ ਹੱਥ ਮਸਲਾ ਦੋ।
ਸਰਬਜੀਤ, ਠੰਡਾ ਦੇ ਤਾਂ ਠੰਡਾ ਹੈ, ਜੇ ਤਾਂ ਪੀਣ ਜੋਗਾ ਹੈਗਾ ਫਿਰ ਤਾਂ ਪੀ ਲੈਣਾ।
ਗਰਮ ਪਿਆ।
ਚਾਹ ਵਰਗਾ ਪਿਆ।
ਚੱਲ ਰਹਿਣ ਦੇ, ਪਰ ਡੋਲੀ ਬੰਦ ਕਰ, ਚੱਲ ਮਾਲਣ ਚੱਲੇ ਘਰ ਤੇ ਆ ਕੇ ਕਰਦੇ ਹੀਲਾ ਇਹਦਾ। ਜਿਹੜੇ ਉਰੇ ਪੀਣ ਵਾਲੇ ਥੋੜੇ ਬਹੁਤੇ ਪੀ ਲਓ। ਹਾਂ।
ਇੱਥੇ ਹੋਰ ਪਈ ਹੁਣ ਬਾਲਟੀ ਲਿਆਉਂਦੇ ਵੀ ਕੱਢ ਲਓ। ਜੇ ਜੱਗੇ ਨੇ ਲੈਣਾ, ਜੱਗੇ ਨੂੰ ਦੇ ਦਿਓ ਜਿੰਨਾ ਕੁ ਚਾਹੀਦਾ, ਬਾਕੀ
ਉਹ ਕਾਹਨੂੰ, ਮੈਂ ਤਾਂ ਮਜ਼ਾਕ ਕਰਦਾ, ਜੱਗੇ ਨੂੰ ਨਹੀਂ ਚਾਹੀਦਾ।
ਚਾਹੀਦਾ ਤਾਂ ਰਸ ਰੁਸ ਪੀਂਦੇ ਆ।
ਗੱਲ ਹੀ ਬਣੀ।
ਹਾਂ, ਗੱਲ ਹੀ ਬਣੀ, ਬਰਫ਼ ਪਾ ਕੇ ਗੱਲ ਬਣਨੀ।
ਟੱਟੀਆਂ ਲੱਗ ਜਾਣੀਆਂ।
ਮਾਲ ਵੀ ਪੂਰਾ ਨਹੀਂ ਵਿੱਚੀ ਦੇ।
ਸਮਾਨ ਹੁਣ ਕਿੱਥੇ ਤੇ ਪਾ ਦਈਏ ਪੂਰਾ?
ਹੈਗੀ ਪੀਪੀ ਆਈ, ਪਾ ਲਓ ਕੁਛ।
ਲੱਭੋ ਅੰਦਰ ਰੱਖਿਆ ਵੀ ਧੋਵੇ।
ਉਹ ਗਲਾਸ ਆਪਣੀ ਆ, ਕਿਤੇ ਅੰਦਰ ਨਾ ਰਖਾ ਦਈਏ।
ਜਿਹੜਾ ਠੰਡਾ ਪੀ ਗਿਆ ਤਾਂ ਉਹਨੂੰ ਸਵਾਦ ਖਰਾਬ।
ਓਏ, ਉਹਨੂੰ ਮਾਰ ਆ ਕੇ ਕੁਰੇ।
ਉਹ ਨਹੀਂ ਆਪਣੇ ਇੱਧਰ।
ਉਹ ਅੱਛਾ, ਜਾ ਜਾ ਫੇਰ ਠੀਕ ਆ, ਮੈਂ ਕਿਤੇ ਜੱਗੇ ਵਾਲੀ ਗਲਾਸ ਉੱਤੇ ਨਾ ਰੱਖ ਦੇ ਅੰਦਰ।
ਠੰਡਾ ਵੀ ਕਹਿੰਦਾ ਉਹਦੇ ਸਵਾਦ ਖਰਾਬ ਕਰਦਾ ਕਹਿੰਦਾ।
ਸਰ ਜੀ ਤਾਂ ਠੀਕ ਆ ਪੀਣ ਨੂੰ, ਲੈ ਦਿਖਾਤਾ।
ਬਾਕੀ ਨੇ ਨੁਕਸਾਨ ਕਰਿਆ ਯਾਰ, ਇਹ ਦੱਖਣ ਨਾ ਕਰਿਆ ਇਹ।
ਦੱਖਣ ਨੇ ਕਰਿਆ ਨੁਕਸਾਨ।
ਜਾ ਦੇ ਦੇ ਨਾਲ ਪੈਂਦਾ।
ਯਾਰ ਆਹ ਕੁਝ ਵੀ ਨਹੀਂ ਕਰਕੇ ਆਇਆ ਮੈਂ ਇਹਦੇ ਹੈਰਾਨ ਆ।
ਤੈਨੂੰ ਬਰਫ਼ ਨੂੰ ਕਹਦਾ, ਤੈਨੂੰ ਬਰਫ਼ ਲੈ ਕੇ ਆਉਂਦਾ।
ਅਸੀਂ ਚੱਲੀਆਂ ਤੇ ਜਾ ਕੇ ਨਿੰਬੂ ਲਿਆਏ।
ਤੂੰ ਜਵਾ ਦੇਖ ਲੈ।
ਸਾਡੇ ਕੋਲ ਸੰਪਰਕ ਤਾਂ ਕਰਦੇ ਸੀ, ਬਰਫ਼ ਨਹੀਂ ਮਿਲਦੀ ਤੇ ਹੀਲਾ ਕਰਦੇ।
ਤੈਨੂੰ ਜਿੱਥੇ ਤੇ ਮਰਜ਼ੀ ਦਵਾਉਂਦੇ ਸੀ।
ਮੈਂ ਕਹਿੰਦਾ ਮੋਟਰ ਬਣਵਾ ਜਾਓ।
ਮੈਂ ਕਿਹਾ ਇਹਨੂੰ
ਮੈਂ ਪਹੁੰਚ ਗਿਆ ਉੱਥੇ।
ਬਸ।
ਯਾਰ ਮੈਂ ਮੁਰਗੀ ਸੀ ਤੋੜ।
ਸਰਬਜੀਤ, ਆਪਣਾ ਵਾਲੇ ਗਲਾਸ 'ਚ ਪਾ ਦੇ ਇੱਕ ਮੈਨੂੰ, ਇੱਕ ਪੀਣਾ ਮੈਂ ਬਸ ਬਸ। ਉਹਦੇ ਬਾਅਦ ਦੇਖਦੇ ਹਾਂ ਕਾਲੇ ਨੂਨ ਨਾਲ ਜਾ ਕੇ ਝੱਟ ਘਰ।
ਨਿੰਬੂ ਦਾ ਸਵਾਦ।
ਕਾਲਾ ਨੂਨ ਤਾਂ ਹੈਗਾ ਮੇਰੇ ਕੋਲ ਘਰ ਵੀ।
ਨਿੰਬੂ ਦੇ ਵਿੱਚ ਜਿੰਨੇ ਤੇ ਨਿੰਬੂ ਜ਼ਿਆਦਾ ਆਏ।
ਇੰਨਾ ਇੱਕ ਗੱਲ ਦੱਸ ਮੈਂ ਤੈਨੂੰ, ਮਾੜਾ ਨਹੀਂ ਹੈਗਾ ਪੀਣ ਨੂੰ, ਬਰਫ ਨਾਲ ਤੇ ਵੀ ਚੰਗਾ।
ਹਾਂ।
ਨਹੀਂ ਨਹੀਂ ਨਹੀਂ, ਤੂੰ ਤਾਂ ਬਹੁਤ ਕਹਿੰਦੇ।
ਲੈ ਦਿਖਾਈ, ਇੱਕ ਗਲਾਸ ਪਿਲਾਈ, ਇੱਕ ਗਲਾਸ ਪਿਲਾ।
ਪੀਣੇ ਜਦ ਦੇਖੇਗਾ।
ਬਰਫ ਵਾਲਾ ਵੀ ਪੀ ਲਾਂਗੇ।
ਉਹ ਵੀ ਪੀ ਲੈਣਾ ਆਪਾਂ ਨੇ। ਇਹਦੇ 'ਚ ਹੋਰ ਪਾ ਲਾ ਰਸ।
ਭਰ ਲਓ ਇਹਨੂੰ ਪੂਰੀ।
ਹਾਂ, ਇੱਕ ਵਾਰ ਫੇਰ ਚਲਾ ਕੇ ਨਾ।
ਚਲੋ ਫਿਰ।
ਦਲੀਲ ਪਾ ਜਾ।
ਲੈ ਦੇ।
ਅੰਦਰ ਜੱਗ ਪਾ ਦੇ ਵਿੱਚ ਤੇ ਚੱਲਦੇ।
ਆਖਦਾ ਨਾ ਪਾ ਵਿੱਚ ਮੈਲ, ਜੱਗ ਪਾਉਣ ਨੂੰ ਕਹਿੰਦਾ ਇਹਨੂੰ।
ਇਹ ਵੀ ਸਾਲਾ ਮਾਲ ਜ਼ਿਆਦਾ ਖਾ ਲੈਂਦਾ।
ਚਲੋ।
ਚਲੋ।
ਚੱਲ ਬਾਈ।
ਇੱਕ ਜੱਗ ਭਰ ਲੈ ਬਸ।
ਦੋ ਇੱਕ।
ਬਾਕੀ ਨੂਣ ਪਾ ਕੇ ਗੱਲ ਬਣਨੀ ਓਏ, ਨੂਣ ਔਰ ਬਰਫ਼ ਪਾ ਕੇ ਗੱਲ ਬਣਨੀ ਹੈ।
ਮਾਰ ਮਾਰ। ਉਹ ਲਿਆ ਢੋਲੀ ਲਿਆ ਅੰਦਰ, ਅੰਦਰ ਨੂੰ ਢੱਕਣ ਲਿਆ ਨਾਲੇ ਚੱਲੀਏ ਲਾ ਕੇ ਚਾਚੇ ਨਾਲ।
ਪੈ ਗਈ ਸਰੋਪਾ।
ਮੋਟੇ ਮੋਟੇ ਜਿਹੇ ਗੰਨੇ ਲਾ ਦੇ ਦੇਖ ਕੇ ਸਾਫ ਸਾਫ ਜੇ।
ਲਿਆ ਢੋਲੀ। ਹਾਂ।
ਇਹਦਾ ਚੱਕ ਲਾ ਮੂਹਰੇ ਦੇ ਉੱਪਰ ਨੂੰ ਰੁਕ ਜਾਣਾ, ਇਹਨੂੰ ਮੋੜ ਲਾ ਉੱਪਰ ਨੂੰ। ਹਾਂ ਮੋੜ ਲਾ। ਆ ਜੱਗ ਭਰ ਲੈ ਇੱਕਾ ਘਰ ਦੇ ਜੀ। ਉਹ ਬੱਸ ਬਹੁਤ ਆ, ਭਰ ਜਾਣਾ ਜੱਗ। ਲਾ ਦੇ ਆ, ਲਾ ਦੇ ਦੋਏ। ਬਸ ਤਾਰ ਚੀਮੇ ਪਟਾ ਨਾਲ ਦੀ ਨਾਲ ਤਾਰ ਦੇ, ਟੰਗ ਦੇ ਇਹਨੂੰ ਉੱਥੇ। ਖੋਲ ਬਾਈ ਤਾਰਾਂ ਕਰਕੇ ਕਰੋ ਅੰਦਰ, ਜਿੰਦਾ ਲੱਗਦਾ ਕਰੋ ਇਹਨੂੰ। ਜੱਗਾ ਕਹਿੰਦਾ ਪੀਣਾ ਰਸ। ਕਿੰਨੇ ਜਣਿਆਂ ਨੇ ਪੀ ਲਿਆ, ਕਿੰਨੇ ਕਿੰਨੇ ਜਣਿਆਂ ਦਾ ਮੋਹਰ ਤੀ ਉੱਪਰ। ਗੱਲ ਦੋ ਜਣਿਆਂ ਨੇ ਕਰਿਆ, ਬੰਦੇ ਇਕੱਠੇ ਹੋ ਗਏ 10 ਆਪਾਂ।
ਬੰਦਾ ਸਪੈਸ਼ਲ ਬਿਹਾਰ ਤੇ ਵੀ ਆਇਆ।
ਬਿਹਾਰ ਤੇ ਉਹਦਾ ਰਲਿਆ ਹੋਇਆ ਤਾਂ
ਯਾਰ ਸਮਾਨ ਹੀ ਨਹੀਂ ਲੈ ਕੇ ਆਏ।
ਇਹਦੇ ਚ ਅਦਰਕ ਵੀ ਪੈਣਾ ਤਾ।
ਸਮਾਨ ਹੁਣ ਅਸੀਂ ਕਿਤੇ ਰੇੜੀ ਲਾਉਨੇ ਯਾਰ, ਤੂੰ ਉਹੀ ਗੱਲਾਂ ਕਰੀ ਜਾਂਦਾ।
ਹਾਂ ਜਿਹੇ ਜਿਹਾ ਹੈਗਾ ਤਾਂ ਲੈ ਆਏ। ਚੱਲ ਜੱਗੇ ਮੋੜਾ ਟਰੈਕਟਰ ਕੱਢੀਏ ਫਿਰ ਆਪਾਂ ਚੱਲੀਏ।
ਤੂੰ ਟਰੈਕਟਰ ਖੜਾ ਕਰ, ਮੈਂ ਆ ਗਿਆ।
ਚੱਲ ਠੀਕ ਆ, ਪਹੁੰਚ ਗਏ ਜੀ ਮੋਟਰ ਪਰ। ਇੱਥੇ ਆ ਕੇ ਸਾਹ ਆਉਣਾ ਦਾ।
ਬਾਈ ਇਹ ਡੈਰੀ ਵਾਲਾ ਭਾਈ ਇਹਨੂੰ ਆਦਤ ਸੈਂਪਲ ਭਰਨ ਵਾਲੀ, ਉਹੀ ਕੰਮ ਦਰਾਸਮਾ ਕਰਨ ਲੱਗਿਆ ਮੈਂ।
ਉਹ ਥੱਲੇ ਪਾਇਆ ਹੋਇਆ ਸਮਾਨ।
ਕਿਹੜਾ ਸਮਾਨ ਪਾਤੇ ਤੇ ਮੈਂ ਮਿੰਨੀ ਮਿਕਸਚਰ ਪਾਤਾ ਕਿਤੇ, ਚਲੇਟੜ ਜਿੰਕ
ਕਿ ਚੀਨੀ ਬਾਤ।
ਮੈਗਨੀਸ਼ੀਅਮ ਪਾਇਆ ਇਹਨੇ,
ਇਹ ਹੁਣ ਸੈਂਟਰ
ਐਸਐਨਐਫ ਪੂਰੀ ਆਊਗੀ।
ਔਰ ਇੱਥੇ ਸਲੈਬ ਬਾਈ ਫੁੱਟ ਗਈ
ਖੋਲ ਅਗਲਾ
ਫੁੱਟ ਗਈ ਨਹੀਂ, ਉੱਥੇ ਮੋਟਰ ਪਹੁੰਚ ਗਈ ਗਾਹਾਂ ਲੱਗਦੀ। ਜਿਹਦੇ ਭਈਏ ਕੱਪੜੇ ਧੋਂਦੇ ਆ।
ਕਿੱਥੇ? ਅੱਛਾ ਅੱਛਾ, ਉਹਨਾਂ ਨੂੰ ਕਹ ਸਾਲੇ ਹੋਰ ਤੇ ਚੱਕਣੀ ਦੇ ਅੰਦਰ ਤੇ ਲੈ ਜਾਂਦੇ ਚੱਕ ਕੇ।
ਸਾਨੂੰ ਕਿਆ ਪਤਾ ਘਰ ਦੇ ਨਹੀਂ ਚਕਾਈ ਕਿਸੇ ਨੇ ਗਏ ਲੋਕੇ ਭਈਏ ਨਹੀਂ ਚੱਕ ਸਕਦੇ ਇੱਕਣਾ।
ਨਹੀਂ ਇਹ ਨਹੀਂ ਜਾਵੇ ਪਾਪਾ ਜੀ ਚਕਵਾ ਕੇ ਲੈ ਕੇ ਗਏ ਹੋਣੇ ਆ।
ਹਾਂ ਇੱਥੇ
ਹਾਂ
ਗਲਾਸ ਹੈਗੀ ਤੇ ਆ,
ਨਹੀਂ ਪਾਪਾ ਦੀ ਸਾਈਕਲ 'ਤੇ ਕਹਿੰਦਾ
ਹੈਂ
ਗਲਾਸ ਹੈਗੀ ਤੇ ਆ।
ਦੱਸ ਕੇ ਬਣਾਏ।
ਓਏ ਆਪਣੇ ਗਲਾਸ ਖੋਲ, ਘੰਟਾ ਹੋ ਗਿਆ
ਯਾਰ ਸਾਤੇ ਸਾਲਾ ਕੁਝ ਵੀ ਨਹੀਂ ਖੁੱਲਦਾ, ਔਖਾ ਇਹਨਾਂ ਦਾ ਵੀ।
ਫਸ ਗਏ ਗਲਾਸ ਇਹ।
ਤੇਰਾ ਸੌਖਾ ਮੁੰਡੇ ਜਿਹੜੇ ਹਿਸਾਬ ਨਾਲ ਲੱਗਦਾ।
ਹਾਂ
ਲੈ
ਇਹ ਐ ਮਾਰਦੇ ਨੇ ਤੈਂ ਕਿਹੜਾ ਜਿੱਪ ਪਾਤੇ।
ਇਹ ਵੀ ਵਾਰੀ ਨਹੀਂ ਆਉਣ ਦਿੰਦਾ ਗੱਲਾਂ 'ਚ। ਪੀ ਪੀ ਝੁਲਸ ਝੁਲਸ ਝੁਲਸ, ਉਹਦਾ ਮੂੰਹ ਕਾਇਆ ਕਰਦਾ
ਹੁਣ ਹੁਣ ਬਿਨਾਂ ਚੀਨੀ ਦਾ ਬਿਨਾਂ
ਉਹ ਯਾਰ ਬਰਫ਼ ਦਾ ਪਾ ਲੈਣ ਦੇ, ਇਹਦੇ ਤੇ ਪਾ ਲੈ ਨੂਨ ਸਾਰਾ ਇਹਦੇ ਤੇ ਪਾ ਦੇ।
ਬਰਫ ਦਾ ਪਾ ਲੈਣ ਦੇ
ਆ ਮੇਰੇ ਦਿਲ ਵੀ।
ਘੱਟ ਦਾ ਨੂਨ ਉਹ
ਸਾਲਿਆ।
ਹੋਰ ਆਉਂਦਾ
ਤੂੰ ਇਹ ਪਾ ਲੈ ਘੱਟ ਦਾ
ਓਏ
ਹੋਰ
ਉਹ ਸਰਬਜੀਤ ਨੂੰ ਮੈਂ ਕਹਿ ਤਾ ਲੈ ਕੇ ਆਉਂਦਾ ਨੂਣ ਹੋਰ।
ਤਾਂ ਪੀ ਕੇ ਦੇਖ ਲਊ। ਠੀਕ ਆ, ਤਾਂ
ਸਾਲਾ
ਉਹ ਮੈਂ ਤਾਂ ਠੰਡਾ ਪਾਣੀ ਪੀਣਾ ਮੈਂ ਨਹੀਂ।
ਤਾਂ ਹੀ ਫੜਾਇਆ ਮੈਂ। ਦੇਖ ਦੇਖ ਪੀ ਕੇ ਆ,
ਇਹ ਸੈਂਪਲ ਮਸ਼ੀਨ ਆ, ਇਹਨੂੰ ਬੁਲਾਉਣ ਲੱਗਿਆ।
ਮੈਂ ਸੈਂਪਲ ਵੀ ਨਾ।
ਆ ਚੱਲ
ਦੇਖੀ ਪੀ ਕੇ ਜ਼ਿਆਦਾ ਹੋਣਾ ਏ।
ਹੂੰ
ਮਸੋ ਬਰਫ ਜੁੜੀ ਜੀ ਅੱਜ।
ਬਾਈ ਗੰਨਾ ਦੱਸ ਦੋ ਕਿਹੜਾ ਹੈ?
ਗੰਨਾ ਤਾਂ ਹੁਣ ਤਾਂ ਦਰਖਤ ਗਿਰਨੇ ਕਿ ਫਲ ਗਾਣਾ ਉਹ।
ਕੰਨਾ ਸਾਲ ਤੱਕ ਪਤਾ ਲੱਗਣਾ।
ਇਹ ਦੱਸ ਤੂੰ।
ਜੱਗਾ ਬਰਫ ਦੇ ਮਗਰ ਪਿਆ, ਮੈਨੂੰ ਕੌਲਾ ਬਰਫ ਦਾ ਹੀ ਦੇ ਦੋ ਪਹਿਲਾਂ ਖਾ ਲੈਂਦੇ।
ਉਹ ਅਸਲ 'ਚ ਘਰ ਕਹਿ ਕੇ ਆਇਆ, ਕਹਿੰਦਾ ਮੈਂ ਬਰਫ਼ ਲੈ ਕੇ ਆਉਂਗਾ। ਇਹ ਤਾਂ ਜਮਾ ਲੱਗਾ ਆਪਣੇ ਗਲਾਸ 'ਚ ਕਰ।
ਅੱਛਾ,
ਓਏ ਥੋੜੀ ਕਰ ਜਾਣੀ ਆ।
ਹਾਂ। ਹੁਣ ਤਾਂ ਮੇਰੇ ਘਰ ਵੀ ਨਹੀਂ ਮਿਲੀ ਤੈਨੂੰ, ਆ ਗਈ ਮੇਰੇ ਘਰ ਤੇ ਆ ਜਿਹੜੀ ਹੈਗੀ ਦੀ
ਭੋਰ ਲੈਣ ਦੇ
ਬਾਈ।
ਇੱਧਰ।
ਡੋਲੀ ਰਾਤ ਦੀ ਪੀ ਨਹੀਂ ਸਕਦੇ ਨੇ ਜਾਂ
ਇਹਨਾਂ ਦੇ ਪੀਲੇ ਨੇ ਖਪਾ ਦਿੰਦੇ ਆ ਸਾਰੇ ਹੀ ਇਹ ਜੱਗੇ ਰਾਂ ਦੇ।
ਜੱਗੇ ਨਾਲ, ਜੱਗੇ ਨਾਲ।
ਹਾਂ, ਜੱਗੇ ਰਾਂ ਦੇ ਖਪਾ ਦਿੰਦੇ ਆ, ਛੱਡ ਦੂੰਗਾ ਕਿੱਥੇ ਜਿਹੜਾ
ਤੈਨੂੰ ਮੂੰਹ ਤੇ ਲੱਗਦਾ ਵੀ ਛੱਡ ਦੂੰਗਾ। ਮੜਾ ਇੱਧਰ ਨੂੰ ਗੌਰ ਨਾਲ ਤਾਂ ਦੇਖ।
ਮਰਿੰਦਰ ਭੁੱਖਾ ਰਾਤ ਦਾ।
ਹੋਰ ਇਹਦਾ ਬਰਾਬਰ ਭਾਵੇਂ ਤਿੰਨ ਪਿੰਡਾਂ 'ਤੇ ਚਲੇ ਜਾਂਦਾ। ਹੈਲੋ
ਕਿ ਦੇਖੀ ਇਕੱਠੇ ਯੈਲੋ ਹੋ ਗਈ।
ਹੈਲੋ,
ਹੈਲੋ, ਦੋਹਾਂ ਨੇ ਇੱਕ ਦੂਜੇ ਨੂੰ ਮਿਲਾ ਲਿਆ।
ਆ ਗਿਆ ਆ ਗਿਆ।
ਕਿਆ ਕਹਿੰਦਾ? ਓ ਬਾਈ ਓਏ, ਫੋਨ ਆ ਗਿਆ।
ਹੈਲੋ। ਅੱਜ ਤਾਂ ਗਰਮੀ ਵੀ ਨਹੀਂ ਰੱਖਣ ਜਾਂਦਾ।
ਹੋ ਗਿਆ ਠੰਡਾ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ।
ਹਾਂ
ਪਾਣੀ ਭਾਰਾ ਹੋ ਗਿਆ ਓਏ, ਹੋ ਗਈ ਠੰਡੀ।
ਹਾਂ, ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ।
ਪਾ ਦੇ
ਮਹਾਰਾਜ ਤੁਹਾਨੂੰ ਰੱਖੇ ਚੜ੍ਹਦੀ ਕਲਾ 'ਚ।
ਇਹਨੂੰ, ਪਾ ਦੇ।
ਪੀ ਲਿਆ ਜੀ ਰਸ, ਕਿਆ ਪਤਾ ਇੱਥੇ ਲੜਾਈ ਹੋ ਜਾਣੀ ਜਿਹੜੇ ਹਿਸਾਬ ਕਿਤਾਬ 'ਚ ਲੱਗਦੇ ਮੈਨੂੰ।
ਆ ਲਾਈਫ ਰੱਬ
ਮਰ ਜਾ ਦੁਬਾਰਾ।
ਹੋਰ ਤਾਂ ਆਈ ਨਹੀਂ ਮਾਰ।
ਹੋ ਗਿਆ ਠੰਡਾ, ਹੋ ਗਿਆ ਠੰਡਾ ਤਾਂ ਹੋ ਗਿਆ।
ਉਹ ਆ ਜਾ ਜੱਸੀ।
ਆ ਜਾ ਵੀਰ, ਪੀ ਲੈ।
ਚੱਕ ਬਾਈ,
ਉਹ ਮਿਲ ਵੀ ਜਾਣਾ ਉਹਨੇ, ਨੀਂਦ ਆਈ ਜਾਣੀ।
ਜੇ ਤੁਸੀਂ ਹੁਣ ਅੱਖਾਂ ਬੰਦ ਕਰੋਗੇ, ਤੁਹਾਨੂੰ ਐ ਲੱਗਣਾ ਵੀ ਬੇਲਾ ਚੌਂਕ ਖੜੇ ਆ।
ਹਾਂ ਹਾਂ
ਰੇੜੀ ਪਰ ਕਰ ਅੱਖਾਂ ਬੰਦ।
ਹਾਂ,
ਨਹੀਂ,
ਠੰਡਾ ਘੱਟ ਹੋ ਜਾਵੇ।
ਰੇੜੀ ਪਰ ਖੜੇ ਆ ਮੁੱਲ ਵਾਲਾ।
ਜੱਗੇ ਨੂੰ ਕਿਆ ਪਤਾ ਲੱਗਣਾ ਰੋਜ਼ ਕਹਿੰਦਾ ਗੰਨਾ ਚੂਪਦਾ ਇਹ।
ਹੋਰ ਜ਼ਿਲ੍ਹੇ ਨਾ ਪਹੁੰਚ ਜੀਏ, ਰੋਪੜ ਦਾ ਸਰ ਜੂਗਾ, ਕਿਤੇ ਹੋਰ ਜ਼ਿਲ੍ਹੇ 'ਚ ਨਾ ਪਹੁੰਚ ਜੀਏ।
ਹਾਂ।
ਫੜ
ਆ
ਕੋਈ ਨੀ, ਉੱਧਰ ਦੇ ਨਾ ਨਾ ਦੇ ਉੱਧਰ।
ਲੈ ਬਾਈ।
ਲਿਆਓ ਜੀ, thank you. ਹੁਣ ਹੋਇਆ ਠੰਡਾ ਜਾ।
ਆ ਦੇ ਮਾਸਾ ਸਪੈਸ਼ਲ ਠੰਡਾ ਕਰਨ ਲੱਗਿਆ ਆਪਣੇ।
ਦੇਖੀ ਬਾਈ।